ਮੈਂ ਦੇਖਦਾ ਅੱਜ ਕੱਲ੍ਹ ਕੀ ਕਰਦੇ ਆ, ਬੱਚਾ ਰੋਣੋਂ ਨਹੀਂ ਹਟ ਰਿਹਾ, ਚੱਕ ਕੇ ਉਹਨੂੰ ਆਈਪੈਡ ਫੜਾ ਦਿਓ। ਅੱਛਾ, ਆਪ ਵੀ ਫੋਨ 'ਤੇ ਲੱਗ ਜਾਣਾ, ਬੱਚੇ ਨੇ ਵੀ ਲੱਗ ਜਾਣਾ, ਮਾਂ ਨੇ ਵੀ ਲੱਗ ਜਾਣਾ। ਜਦ ਤੁਸੀਂ ਉਹਨਾਂ ਟਾਈਮ ਹੀ ਨਹੀਂ ਸਪੈਂਡ ਕਰ ਰਹੇ ਹੋ ਉਹਦੇ ਨਾਲ, ਤੁਸੀਂ ਉਹ ਰਿਸ਼ਤਾ ਹੀ ਨਹੀਂ ਡਿਵੈਲਪ ਕਰ ਪਾਏ ਆਪਣੀ ਔਲਾਦ ਨਾਲ, ਫਿਰ ਅਗਲੇ ਨੂੰ ਤਾਂ ਫਿਰ ਇੱਕ ਸਰਟਨ ਏਜ ਆਉਂਦੀ, ਉਹ ਕਹਿੰਦਾ ਫਿਰ ਮੈਨੂੰ ਇੰਡੀਪੈਂਡੈਂਟ ਰਹਿਣ ਦਿਓ। ਜਿੱਦਾਂ ਅਸੀਂ ਰਿੱਧੂ ਲਈ ਰੱਖਿਆ ਹੋਇਆ, ਰਿਦਾਨ ਲਈ, ਮੇਰੇ ਲਈ, ਮਿਜ਼ਰਾਬ ਤਾਂ ਬਹੁਤ ਛੋਟੀ ਆ, ਉਹਦੇ ਲਈ ਅੱਧਾ ਘੰਟਾ ਤੋਂ 15 ਮਿੰਟ ਤੋਂ ਲੈ ਕੇ ਅੱਧਾ ਘੰਟਾ ਹੁੰਦਾ ਪੂਰੇ ਦਿਨ 'ਚ ਕਿ ਆਹ ਤੇਰਾ ਆਈਪੈਡ ਟਾਈਮ ਹੈ, ਹਨਾ। ਉਸ ਤੋਂ ਬਾਅਦ ਫਿਰ ਮੈਂ ਖੇਡਦਾ ਰਹਿੰਦਾ ਹੁੰਦਾ, ਮਾਨਸੀ ਲੱਗੀ ਰਹਿੰਦੀ। ਸਾਨੂੰ ਖੁਦ ਨੂੰ ਇਨਵੋਲਵ ਹੋਣਾ ਪੈਣਾ ਬੱਚਿਆਂ ਨਾਲ, ਬੱਚਿਆਂ ਨਾਲ ਬੱਚਾ ਬਣਨਾ ਪੈਣਾ। ਆਪਾਂ ਕੰਮ 'ਚ ਇੰਨਾ ਬਿਜ਼ੀ ਹੋ ਗਏ ਆ ਲਾਈਫ ਸਾਰਿਆਂ ਦੀ ਕਿ ਕੰਮ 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 ਕੰਮ, ਫੋਨ 'ਤੇ ਵੀ ਕੰਮ, ਇੱਥੇ ਵੀ ਕੰਮ, ਉੱਥੇ ਵੀ ਕੰਮ, ਬਟ ਆਪਾਂ ਉਹ ਵੈਲਿਊਜ਼ ਫੈਮਿਲੀ ਦੀਆਂ ਭੁੱਲ ਚੁੱਕੇ।
ਤੁਸੀਂ ਕੀਤਾ ਕਦੀ ਸਰ ਦੇ ਕੋਲੋਂ ਜ਼ਿੱਦ, ਆਪਣੇ ਪਾਪਾ ਕੋਲੋਂ ਕਿਸੇ ਚੀਜ਼ ਲਈ?
ਨਹੀਂ, ਡੈਡ ਸਾਹਮਣੇ ਤਾਂ ਨਹੀਂ, ਉਹ ਤਾਂ ਸਗੋਂ ਹੁਣ ਹਜੇ ਵੀ ਕਹਿੰਦੇ ਯਾਰ ਤੁਸੀਂ ਮੇਰੇ ਨਾਲ ਜ਼ਿੱਦ ਤਾਂ ਕਰਿਆ ਕਰੋ ਕਦੀ, ਬੱਚਿਆਂ ਵਾਂਗੂ ਕਦੀ ਮੰਗਿਆ ਤਾਂ ਕਰੋ ਚੀਜ਼ਾਂ ਕਿ ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਹਾਂ, ਮਾਵਾਂ ਨਾਲ, ਮਾਂ ਮੇਰੀ ਜਿਹੜੀ ਆ ਉਹਦੇ ਨਾਲ ਤਾਂ ਪੱਕਾ। ਮੈਨੂੰ ਜਦੋਂ ਕੋਈ ਚੀਜ਼ ਲੈਣੀ ਹੁੰਦੀ ਸੀ, ਇੱਕ ਮਹੀਨੇ ਪਹਿਲਾਂ ਰੋਣਾ ਸ਼ੁਰੂ ਕਰਨਾ ਪੈਂਦਾ ਹੁੰਦਾ ਸੀਗਾ, ਚਾਹੇ ਉਹ ਕੋਈ ਖਿਡੌਣਾ ਜਾਂ ਕੋਈ ਵੀ ਚੀਜ਼ ਲੈਣੀ ਆ, ਫਿਰ ਇੱਕ ਮਹੀਨੇ ਪਹਿਲਾਂ ਉਹਦੀ ਭੂਮਿਕਾ ਬੰਨ੍ਹਣੀ ਪੈਂਦੀ ਆ। ਫਿਰ ਮਾਂ ਦੀਆਂ ਤਾਰੀਫਾਂ ਕਰਨੀਆਂ, ਮੰਮੀ ਯਾਰ ਸੂਟ ਬੜਾ ਵਧੀਆ ਤੁਹਾਡਾ, ਬੜੇ ਸੋਹਣੇ ਲੱਗ ਰਹੇ। ਮੇਰੀ ਮੰਮੀ ਵਿਚਾਰੀ ਇਮੋਸ਼ਨਲ ਜਿਹੀ, ਫਿਰ ਉਹਨੇ ਖੁਸ਼ ਹੋ ਕੇ ਪੈਸੇ ਦੇ ਦੇਣੇ ਸਾਨੂੰ। ਪੈਸਾ ਪ੍ਰਾਇਓਰਿਟੀ ਨਹੀਂ ਰੱਖੀ ਕਦੀ ਵੀ। ਅੱਛਾ ਕੰਮ ਆ ਜਾਵੇ, ਲੋਕ ਕਹਿ ਦੇਣ ਯਾਰ ਅੱਛਾ ਕੰਮ ਕੀਤਾ ਸੀ, ਤਾਂ ਉਹ ਚੀਜ਼ ਖੁਸ਼ੀ ਹੋ ਜਾਂਦੀ ਹੈ। ਤਾਂ ਕਰਕੇ ਮੈਂ ਥੋੜ੍ਹਾ ਜਿਹਾ ਗਾਣੇ ਵੀ ਆਰਾਮ ਨਾਲ ਮਜ਼ੇ ਨਾਲ ਕਰਦਾ, ਆਪਣੇ ਹਿਸਾਬ ਨਾਲ ਕਰਦਾ ਹਾਂ, ਕਿਉਂਕਿ ਮੈਨੂੰ ਰੈਟ ਰੇਸ 'ਚ ਪੈਣ ਦਾ ਉੱਦਾਂ ਵੀ ਹੈ ਨਹੀਂ ਕਦੀ ਕਿ ਮੈਨੂੰ ਲੱਗੇ ਕਿ ਯਾਰ ਨਹੀਂ ਮੇਰਾ ਗਾਣਾ ਨਹੀਂ ਆਉਣ ਡਿਆ, ਮੈਨੂੰ ਹਰ ਦੂਜੇ ਮਹੀਨੇ ਗਾਣਾ ਕੱਢਣਾ ਚਾਹੀਦਾ। ਮੈਨੂੰ ਫੀਲ ਹੀ ਨਹੀਂ ਹੋਇਆ ਕਦੀ ਮੈਨੂੰ, ਕਿਉਂਕਿ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਨਾਲ ਵਧੀਆ ਕੰਮ ਚੱਲੀ ਜਾਂਦਾ, ਸਹੀ ਚੱਲੀ ਜਾਂਦਾ ਸਿਸਟਮ। ਹਾਸਾ ਬੁੱਲੀਆਂ ਚੋਂ ਡੁੱਲੇ ਜਿਵੇਂ ਚਾਸ਼ਨੀ, ਰੰਗ ਅੱਖਾਂ ਦਾ ਏ ਅੰਬਰ ਏ ਕਾਸ਼ਨੀ, ਤੇਰੇ ਬਿਨਾਂ ਕੁਝ ਦਿਸਦਾ ਵੀ ਖਾਸ ਨੀ, ਕੈਸੀ ਰੱਬ ਨੇ ਕਰੀ ਹੈ ਕਲਾਕਾਰੀਆਂ, ਹੋ ਯਾਰਾ ਕਿਤੇ ਦਿਲ ਨਾ ਲੱਗੇ, ਐਸੀ ਤੇਰੇ ਨਾਲ ਲੱਗੀਆਂ ਨੇ ਯਾਰੀਆਂ, ਹੋ ਯਾਰਾ ਕਿਤੇ ਦਿਲ ਨਾ ਲੱਗੇ, ਐਸੀ ਤੇਰੇ ਨਾਲ ਲੱਗੀਆਂ ਨੇ ਯਾਰੀਆਂ।
ਅੱਛਾ, ਆਪਣੇ ਕਰੈਕਟਰ 'ਚੋਂ ਮਤਲਬ ਟ੍ਰੇਲਰ 'ਚ ਆਪਾਂ ਜਿੰਨਾ ਕੁ ਦੇਖਿਆ, ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਅਗਰ ਉਹ 'ਚ ਕੋਈ ਇੱਕ ਚੀਜ਼ ਪਿਕ ਕਰਨੀ ਹੋਏ, ਤੁਸੀਂ ਕੀ ਕਰੋਗੇ ਦੋਵੇਂ ਜਾਣੇ?
ਮੈਜਿਕ ਜਿਹੜਾ ਹੈ ਉਹ ਕਿਤੋਂ ਵੀ ਉੱਡ ਕੇ ਆ ਜਾਂਦੀ ਹੈ।
ਉੜਨ ਵਾਲਾ ਐਕਚੁਅਲੀ ਵਧੀਆ,
I want that magic ਕਿ ਮੈਨੂੰ ਮੈਜਿਕ ਚਾਹੀਦਾ ਰੀਅਲ ਲਾਈਫ 'ਚ। ਮੈਂ ਕਿਤੇ ਵੀ ਜਾਵਾਂ, ਮੈਨੂੰ ਕੋਈ ਚੀਜ਼, ਕਿਸੇ ਚੀਜ਼ ਦੀ ਲੋੜ, ਮੈਂ ਉੱਡ ਕੇ ਹੀ ਚਲ ਜਾ। ਸੋ ਉਹ ਚੀਜ਼ ਮੈਨੂੰ ਚਾਹੀਦੀ ਆ।
युवराज पाजी जो है, जिस फिल्म में काम करते हैं सुपर हिट हो जाती है।
क्या बात ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ।
ਬਿਲਕੁਲ।
ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। 24 ਨਵੰਬਰ ਨੂੰ ਫਿਲਮ ਆ ਰਹੀ ਹੈ gudiya ਤੇ ਉਹਦੀ ਸਟਾਰ ਕਾਸਟ ਸਾਡੇ ਨਾਲ ਮੌਜੂਦ ਹੈ, ਕੈਪਟਨ ਆਫ the ship ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਦੇ ਹਾਂ ਫਿਲਮ ਦੇ ਰਿਗਾਰਡਿੰਗ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਸਾਰੇ ਜਾਣੇ?
सब सब बस बढ़िया बढ़िया।
Interview ਕਿੱਦਾਂ ਚੱਲ ਰਿਹਾ? ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ।
जी जी।
ਇੰਟਰਵਿਊਜ਼ ਕਿੱਦਾਂ ਚੱਲ ਰਿਹਾ, ਪ੍ਰਮੋਸ਼ਨ ਕਿੱਦਾਂ ਚੱਲ ਰਹੀ ਮੂਵੀ ਨੂੰ ਲੈ ਕੇ?
प्रमोशन तो बहुत अच्छी चल रही है और मेरे ख्याल से आपने भी ट्रेलर देखा ही होगा, बहुत सारे रिव्यू भी देखे होंगे कैसे आ रहे हैं, तो बहुत अच्छा चल रहा है, मज़ा आ रहा है, बहुत मज़ा आ रहा है और पंजाब का बहुत प्यार मिल रहा है।
ਵਧੀਆ ਲੱਗ ਰਿਹਾ ਹੈ?
जो मैं अपने यूट्यूब चैनल पे भी देख रहा था जो चल रहा था, तो रिव्यू भी पढ़ रहा था मैं, तो काफ़ी लोगों ने लिखा है कि कुछ नया आया है, कुछ नया आया है, देखने जाएंगे हम, देखने जाएंगे, मतलब इस तरीके से लिखे हुए, तो बड़ा देख के खुशी होती है, पढ़ के खुशी होती है वो।
ਜੀ, ਸਾਰੇ ਪੰਜਾਬੀ ਚ ਕਮੈਂਟ ਕਰ ਰਹੇ, ਸਮਝ ਆ ਰਹੇ ਸਾਰੇ ਜਾਂ ਹੈਲਪ ਕਰ ਰਹੀ ਹੈ ਟੀਮ?
ਹੁਣ ਤਾਂ ਪਤਾ ਲੱਗ ਗਿਆ ਤੋਂ
नहीं, टीम भी हेल्प भी कर रही, टीम भी हेल्प कर रही है। नहीं, पंजाबी पढ़ना तो नहीं आती मुझे, समझ में आ जाती थोड़ी बहुत, बट वो वाइब समझ में आ गई है कि लोग सपोर्ट कर रहे हैं हमारा।
ਹੂੰ ਜੀ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਤਾਂ gudiya ਨੂੰ ਇੰਨਾ ਪੋਜ਼ਿਟਿਵ ਜਿਹੜਾ ਰਿਸਪੌਂਸ ਪੰਜਾਬ ਦੇ ਨਾਲ ਨਾਲ ਬਾਕੀ ਸਟੇਟਸ ਤੋਂ ਵੀ ਮਿਲ ਰਿਹਾ, ਕਿਉਂਕਿ ਜਦ ਕੋਈ ਆਊਟ ਆਫ ਸਟੇਟ ਕਮੈਂਟ ਕਰਦਾ ਤਾਂ ਨਾਲ ਆਪਣੀ ਸਟੇਟ ਦਾ ਨਾਮ ਲਿਖ ਦਿੰਦਾ ਕਿ ਮੈਂ ਇੱਥੋਂ ਬਿਲੋਂਗ ਕਰ ਰਿਹਾ, ਬਟ ਪੰਜਾਬ ਦੇ ਵਿੱਚ ਕੁਝ ਐਦਾਂ ਦਾ ਦੇਖਣਾ, ਉਹ ਵੀ ਫਰਸਟ ਟਾਈਮ ਤੁਸੀਂ ਹਨਾ ਇਹ ਪ੍ਰੋਜੈਕਟ ਲੈ ਕੇ ਆਏ ਹੋ, ਤੇ ਕਿਤੇ ਨਾ ਕਿਤੇ ਰਿਸਕ ਵੀ ਹੁੰਦਾ, ਪੈਸਾ ਵੀ ਲੱਗਾ, ਐਨਰਜੀ ਵੀ ਲੱਗੀ ਹੈ, ਆਪਣਾ ਟਾਈਮ ਵੀ ਲੱਗਾ, ਤੇ ਇੱਕਦਮ ਤੁਸੀਂ ਕਿੱਦਾਂ ਸੋਚਿਆ ਕਿ ਕੁਝ ਹਟ ਕੇ ਪੰਜਾਬ ਦੇ ਵਿੱਚ ਹੀ ਲੈ ਕੇ ਆਉਣਾ ਤੇ ਸ਼ੁਰੂਆਤ ਕਰਦਾ ਮੈਂ ਇਸ ਚੀਜ਼ ਦੀ?
जी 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 जी। देखिए, ट्रेलर जो बना उसके बाद से जो रिव्यू आए, उससे जो प्यार मिला ना, उससे तो और एक करने अंदर से एनर्जी आ गई है कि नहीं, हमने जो बनाने की कोशिश की है, जो दर्शकों को तक हम पहुंचाएंगे, जो चीज़ प्रोडक्ट बना है, gudiya जो प्रोडक्ट बना है, वो लोगों को पसंद ज़रूर आएगा। बहुत बहुत मेहनत की है सब लोगों ने और कई 2 साल से पूरी इस चीज़ पे रिसर्च, मेहनत, शूट सब कुछ चल रहा है और अभी तक चल रहा है।
ਜੀ।
अभी फ़ोन भी आया था मुझे, तो मैं अभी फ़ोन पे भाजी ग्राफिक्स से बातचीत कर रहा था कि क्या करना उसमें। सो मेहनत सबकी है और भगवान से यही दुआ है कि बस सक्सेसफुली हो जाए सारा सब कुछ।
ਆਮ ਸ਼ੋਰ ਅਗਰ ਇੰਨੀ ਪੋਜ਼ਿਟਿਵ ਟੀਮ ਹੈ, ਇੰਨੀ ਪੋਜ਼ਿਟਿਵ ਵਾਈਬ ਬਣੀ ਹੋਈ ਹੈ ਤੇ ਸਭ ਕੁਝ ਅੱਛਾ ਹੀ ਹੋਏਗਾ। ਤੇ ਇਹ ਕਿੱਦਾਂ ਸੋਚ ਲਿਆ ਕਿ ਇੰਨੀ ਸੋਹਣੀ ਐਕਟ੍ਰੈਸ ਨੂੰ gudiya ਬਣਾਉਣਾ ਹੈ?
ਇਹਦਾ ਨਾਮ ਕੀ ਹੈ ਪਤਾ ਬੋਲੇ?
ਸਾਵਨ ਹੈ ਮੈਮ ਦਾ ਨਾਮ ਤਾਂ।
सावन रूपों वाली। <laughs> तो राहुल रूपों वाली का हमने रूप बदल दिया।
ਸਾਵਨ ਸਾਵਨ ਭੂਤੋਂ ਵਾਲੀ ਕਰ।
ਲੌਜਿਕ ਦੇਖ ਲਓ। ਹਾਂ, ਸਾਵਨ ਬੂਤੋਂ ਵਾਲੀ ਗੱਲ।
<laughs> नहीं नहीं, मैं नहीं बोलूँगा, सॉरी।
ਨਹੀਂ, ਸੌਰੀ, it's okay.
<laughs> तो सावन है तो खूबसूरत है। देखो, आर्ट एक ऐसी चीज़ है ना, वो मिट्टी को भी जो है घड़ा बना दे आर्टिस्ट, तो वही ऐसे आर्ट हमने इनको रूपों वाली को हमने भूतों वाली बना दिया।
ਭੂਤੋਂ ਵਾਲੀ ਬਣਾ ਦੀ।
ਜੀ ਮੈਮ, ਮੈਂ ਤੁਹਾਡੇ ਤੋਂ ਵੀ ਇਹ ਜ਼ਰੂਰ ਜਾਣਨਾ ਚਾਹੁੰਦੀ ਹਾਂ ਕਿ ਅਗਰ ਕੋਈ ਵੀ ਐਕਟਰੈਸ ਆਉਂਦੀ ਹੈ ਤਾਂ ਸੋਚਦੇ ਕਿ ਮੈਂ ਸੈਂਟਰ ਆਫ ਅਟਰੈਕਸ਼ਨ ਹੋਵਾਂ, ਗਲੈਮਰਸ ਰੋਲਸ ਕਰਾਂ, ਬਹੁਤ ਸੋਹਣੀ ਲੱਗਾਂ, ਸਾਰੇ ਮੈਨੂੰ ਦੇਖਣ, ਤਾਰੀਫਾਂ ਕਰਨ, ਲੇਕਿਨ ਤੁਸੀਂ ਬਿਲਕੁਲ ਆਪੋਜ਼ਿਟ।
ਜੀ ਜੀ, ਐਕਚੁਅਲੀ ਆਪਣੀ ਆਪਣੀ ਮੈਨੂੰ ਲੱਗਦਾ ਥਿੰਕਿੰਗ ਆ। ਸੈਂਟਰ ਪੁਆਇੰਟ ਆਫ ਅਟਰੈਕਸ਼ਨ, ਜੇ ਤੁਹਾਡੇ ਕੋਲ ਦੋ ਡਾਇਲੌਗ ਵੀ ਆ, ਤੁਸੀਂ ਉਹਨੂੰ ਇੰਨੇ ਸੋਹਣੇ ਤਰੀਕੇ ਨਾਲ ਬੋਲਤਾ, ਤੁਸੀਂ ਉਦੋਂ ਵੀ ਹੋ।
ਬਿਲਕੁਲ।
ਇਹ ਤੁਹਾਡੇ ਗਟਸ ਨੇ। ਇਹ ਇੱਦਾਂ ਵੀ ਹੋ ਜਾਂਦਾ ਕਈ ਵਾਰੀ ਕਿ ਤੁਸੀਂ ਪੂਰੀ ਫਿਲਮ 'ਚ ਤੁਸੀਂ ਹੀ ਦਿਖ ਰਹੇ ਹੋ, ਬਟ ਤੁਹਾਡੇ 'ਤੇ ਕਿਸੇ ਦਾ ਧਿਆਨ ਹੀ ਨਹੀਂ ਜਾ ਰਿਹਾ।
ਐਗਜ਼ੈਕਟਲੀ।
ਸੋ ਇਹ ਤੁਹਾਡੇ 'ਤੇ ਆ, ਇੱਕ ਜੋ ਐਕਟਿੰਗ ਕਰ ਰਿਹਾ ਹੈ, ਜੋ ਹੀਰੋ ਆ ਜਾਂ ਐਕਟਰੈਸ ਆ ਜਾਂ ਕੋਈ ਵੀ ਆ, ਕੋਈ ਵੀ ਆ। ਮੈਂ ਇਹ ਨਹੀਂ ਕਹਿੰਦੀ ਕਿ ਸਿਰਫ ਮੇਨ ਲੀਡ ਐਕਟਰੈਸ ਦੀ ਹੀ ਗੱਲ ਕਰੂੰਗੀ ਮੈਂ, ਕਿ ਕੋਈ ਵੀ ਕਰੈਕਟਰ ਆ, ਚਾਹੇ ਉਹ ਛੋਟਾ ਜਿਹਾ ਹੀ ਉਹਦਾ ਸੀਨ ਹੈ, ਚਾਹੇ ਉਹ ਪੂਰੀ ਫਿਲਮ ਦੇ ਵਿੱਚ ਆ, ਉਹ ਮੈਟਰ ਹੀ ਨਹੀਂ ਕਰਦਾ ਕਿ ਤੁਸੀਂ ਕੀ ਕਰ ਰਹੇ ਹੋ। ਇਹ ਮੈਟਰ ਕਰਦਾ ਕਿ ਤੁਸੀਂ ਆਪਣਾ ਬੈਸਟ ਆਪਣੇ ਇਮਾਨਦਾਰੀ ਦੇ ਨਾਲ ਔਰ ਜਿੰਨਾ ਬੈਸਟ ਕਰ ਸਕਦੇ ਹੋ ਕਰ ਦਿਓ, ਬਸ ਬਾਕੀ ਰੱਬ 'ਤੇ ਛੱਡ ਦਿਓ।
ਅੱਛਾ, ਤੁਹਾਡੇ ਲਈ ਇੱਕ ਐਕਟਰੈਸ ਦੀ ਡੈਫੀਨੇਸ਼ਨ ਕੀ ਹੈ? ਕਿਉਂਕਿ ਆਪਾਂ ਮੋਸਟਲੀ ਕਹਿੰਦੇ ਅਗਰ ਕੋਈ ਸੋਹਣੀ ਕੁੜੀ ਆਉਂਦੀ ਹੈ, ਆਏ ਹਾਏ ਤੇ ਐਕਟਰੈਸ ਲੱਗ ਰਹੀ ਹੈ, ਹੀਰੋਇਨ ਹੈ, ਤੈਨੂੰ ਤਾਂ ਉਸ ਲਾਈਨ 'ਚ ਜਾਣਾ ਚਾਹੀਦਾ।
ਜੀ,
ਬਟ ਐਕਚੁਅਲ ਦੇ ਵਿੱਚ ਤੁਸੀਂ ਕੀ ਸਮਝਦੇ, ਇਸ ਵਰਡ ਦੀ ਡੈਫੀਨੇਸ਼ਨ ਕੀ ਹੋਣੀ ਚਾਹੀਦੀ ਹੈ ਇੱਕ ਆਰਟ ਦੀ, ਇੱਕ ਆਰਟਿਸਟ ਦੇ ਲਈ, ਫੀਮੇਲ ਸਪੈਸ਼ਲੀ?
ਮੈਨੂੰ ਇਹ ਲੱਗਦਾ ਕਿ ਜਿਹੜੀ ਇੱਕ ਐਕਟਰੈਸ ਆ, ਜਿੱਦਾਂ ਕੋਈ ਵੀ ਕੁੜੀ ਆ ਨਾ, ਉਹਦੇ ਵਿੱਚ ਸਾਨੂੰ ਇਹ ਹੁੰਦਾ ਹੈ ਕਿ ਉਹਦੇ 'ਚ ਜਿੱਦਾਂ ਫੋਰ ਐਗਜ਼ਾਮਪਲ ਫੋਰ ਸ਼ਾਦੀ, ਫੋਰ ਮੈਰਿਜ, ਵੀ ਸਾਰੇ ਗੁਣ ਹੋਣੇ ਚਾਹੀਦੇ ਕੁੜੀ ਦੇ ਵਿੱਚ, ਸਾਰੇ ਗੁਣਾਂ ਦੇ ਨਾਲ ਭਰੀ ਹੋਣੀ ਚਾਹੀਦੀ ਆ। ਐਵੇਂ ਇੱਕ ਐਕਟਰੈਸ ਆ ਕਿ ਉਹਦੇ ਵਿੱਚ ਹਰ ਗੁਣ, ਹਰ ਇੱਕ ਇੱਕ ਫੀਲ ਹੋਣਾ ਚਾਹੀਦਾ ਹੈ, ਤਾਂ ਹੀ ਉਹ ਮਤਲਬ ਮੈਂ ਕਹਿ ਸਕਦੀ ਕਿ ਪ੍ਰੋਪਰ ਇੱਕ ਐਕਟਰੈਸ ਆ। ਉਹ ਰੀਅਲ ਲਾਈਫ ਦੇ ਵਿੱਚ ਵੀ ਅਦਾਕਾਰਾ ਹੋਣੀ ਚਾਹੀਦੀ ਹੈ। ਜਿਵੇਂ ਹੀਰੋ ਰੀਅਲ ਲਾਈਫ 'ਚ ਹੀਰੋ ਹੁੰਦਾ, ਉਵੇਂ ਅਦਾਕਾਰਾ ਵੀ ਰੀਅਲ ਲਾਈਫ 'ਚ ਹੀਰੋ ਹੋਣੀ ਚਾਹੀਦੀ ਹੈ।
ਜੀ, ਹੋਣੀ ਚਾਹੀਦੀ। ਜੀ
ਸੋ ਮੈਨੂੰ ਇਹ ਲੱਗਦਾ ਕਿ ਉਹਦੇ 'ਚ ਹਰ ਤਰ੍ਹਾਂ ਦੀ ਇੱਕ ਖੂਬੀ ਹੋਣੀ ਚਾਹੀਦੀ ਆ, ਉਹ ਵਰਸਟਾਈਲ ਹੋਣੀ ਚਾਹੀਦੀ ਆ, ਉਹ ਇਮੋਸ਼ਨਸ 'ਚ ਵੀ ਭਰੀ ਹੋਣੀ ਚਾਹੀਦੀ ਆ, ਸੋ ਤਾਂ ਕਿ ਦੇਖ ਕੇ ਐਂ ਲੱਗੇ ਕਿ ਹਾਂ ਯਾਰ, ਇਹਨੂੰ ਇਸ ਕਰੈਕਟਰ ਲਈ ਵੀ ਲੈ ਲਓ, ਇਹ ਉਹਦੇ ਲਈ ਵੀ ਪਰਫੈਕਟ ਆ, ਫਿੱਟ ਹੁੰਦੀ ਆ।
ਜੀ ਜੀ,
ਸੋ ਇਹ ਸਾਰਾ ਇੱਕ ਫੁੱਲ ਪੈਕੇਜ ਇੱਕ ਐਕਟਰੈਸ 'ਚ ਹੋਣਾ ਚਾਹੀਦਾ।
ਬਿਲਕੁਲ। ਯੁਵਰਾਜ ਸਰ, ਫ੍ਰੀ ਹੋ ਹੁਣ ਤੁਸੀਂ?
ਜੀ ਹਾਂ ਹਾਂ, ਮੈਂ ਤਾਂ ਨਹੀਂ
ਡਨ।
ਐਕਚੁਅਲੀ ਸਾਡੀ ਨਾ ਰਨਿੰਗ ਬ੍ਰੇਕ ਚੱਲ ਰਹੀ ਆ, ਕਿਉਂਕਿ ਕਾਫੀ ਕਾਫੀ ਲੰਬੇ ਟਾਈਮ ਤੋਂ।
ਹਾਂਜੀ, ਸੌਰੀ, ਮੈਂ ਤੁਹਾਡੇ ਤੋਂ ਪਰਮਿਸ਼ਨ ਲੈ ਲਈ ਸੀ ਐਕਚੁਅਲੀ, ਹਨਾ?
ਬਿਲਕੁਲ ਬਿਲਕੁਲ। ਨਹੀਂ ਨਹੀਂ, ਕੋਈ ਗੱਲ ਨਹੀਂ ਸਰ। ਨਹੀਂ, ਹਾਂ ਹਾਂ, ਮੈਂ ਤਾਂ ਹੀ ਮੈਂ ਪੁੱਛਿਆ ਕਿ ਮੈਂ ਤਾਂ ਹੀ ਕਿਹਾ ਖਾ ਲਓ ਪਹਿਲਾਂ।
ਹਾਂ ਹਾਂ। ਨਹੀਂ ਨਹੀਂ, ਕੋਈ ਨਹੀਂ, ਇਹ ਤਾਂ ਚੱਲੀ ਜਾਣਾ, ਤੁਸੀਂ ਹੁਕਮ ਕਰੋ ਕੀ ਕਰਨਾ।
ਠੀਕ ਹੋ ਤੁਸੀਂ?
ਵਧੀਆ, ਕਿਰਪਾ ਜੀ ਬਾਬਾ ਜੀ ਦੀ।
ਲਾਈਫ ਵਧੀਆ ਚੱਲ ਰਹੀ ਹੈ?
ਸਾਰਾ
ਕਿੰਨਾ ਕੁ ਇੰਜੋਏ ਕਰ ਰਹੇ ਹੋ ਫਿਰ ਪ੍ਰੋਮੋਸ਼ਨਸ ਨੂੰ?
ਬਹੁਤ ਜ਼ਿਆਦਾ ਜੀ, ਹੈਵਿੰਗ ਫਨ। ਔਰ <clears throat> ਜਦੋਂ ਅੱਛਾ ਪ੍ਰੋਡਕਟ ਹੋਵੇ ਨਾ, ਉਹਨੂੰ ਦੱਸਣ ਲਈ ਸ਼ਰਮ ਵੀ ਨਹੀਂ ਆਉਂਦੀ ਫਿਰ ਲੋਕਾਂ ਨੂੰ ਦੱਸਣਾ, ਫਿਰ ਗਰਵ ਨਾਲ ਦੱਸੀਦਾ ਕਿ ਯਾਰ ਅਸੀਂ ਕੰਮ ਕੀਤਾ, ਅੱਛਾ ਕੰਮ ਕੀਤਾ ਆ। ਸੋ ਉਹੀ ਸਾਡੇ 'ਚ ਫੀਲਿੰਗ ਆ ਸਾਡਾ, ਸਾਨੂੰ ਪਤਾ ਵੀ ਆਰ ਕੌਨਫੀਡੈਂਟ ਕਿ ਸਾਡਾ ਪ੍ਰੋਡਕਟ ਬਹੁਤ ਘੈਂਟ ਆ, ਅਸੀਂ ਮਿਹਨਤ ਕੀਤੀ ਆ ਔਰ ਉਹ ਬਸ ਤੁਹਾਡੇ ਤੱਕ ਪਹੁੰਚ ਜਾਵੇ ਬਸ ਇਹ ਔਰ ਮਾਧਿਅਮ ਤੁਸੀਂ ਹੋ, ਤਾਂ ਹੀ ਤਾਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕੀਤੀ ਸੀਗੀ ਅਸੀਂ।
ਬਿਲਕੁਲ।
Thank you, bus please ਜਾਇਓ ਜ਼ਰੂਰ ਦੇਖਣ ਫਿਲਮ।
ਇੰਨੇ ਚੂਜ਼ੀ ਕਿਉਂ ਤੁਸੀਂ? ਬਹੁਤ ਸਿਲੈਕਟਿਵ ਜਿਹਾ ਕੰਮ ਕਰਦੇ ਹੋ, ਕੀ ਰੀਜ਼ਨ ਹੈ ਇਹਦੇ ਪਿੱਛੇ, ਕੋਈ ਸਪੈਸੀਫਿਕ ਰੀਜ਼ਨ?
ਮੈਂ ਐਸਾ ਹੀ ਹੂੰ।
ऐसा ही हूँ मैं।
ਨਹੀਂ, ਐਕਚੁਅਲੀ ਯਾਰ ਕੀ ਕਹਾਂ, ਹੁਣ ਨੇਚਰ ਹੈ ਇੱਦਾਂ ਦੀ ਸਭ ਜਿੰਨਾ ਚਿਰ।
ਚੂਜ਼ੀ ਹੋਣਾ ਵੀ ਚਾਹੀਦਾ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਕਿ ਤੁਸੀਂ ਚੂਜ਼ ਕਰਦੇ ਹੋ ਕੋਈ ਪ੍ਰੋਜੈਕਟ ਨੂੰ, ਸੋਚ ਸਮਝ ਕੇ ਕਰਦੇ ਹੋ, ਤੇ ਉਹ 'ਚ ਮਾੜੀ ਗੱਲ ਨਹੀਂ ਹੈ।
ਹਾਂ।
ਤੇ ਜੇ ਤੁਸੀਂ ਚੂਜ਼ ਕਰਕੇ ਵੀ ਚੰਗਾ ਪ੍ਰੋਜੈਕਟ ਨਹੀਂ ਦੇ ਰਹੇ, ਫਿਰ ਮਾੜੀ ਗੱਲ ਆ।
ਹੂੰ
ਜੇ ਚੂਜ਼ ਕਰਕੇ ਵਧੀਆ ਪ੍ਰੋਜੈਕਟ ਦੇ ਰਹੇ ਹੋ ਤੇ ਉਹ ਤਾਂ ਵਧੀਆ ਚੀਜ਼ ਹੈ।
ਬਿਲਕੁਲ।
ਕਿਉਂਕਿ ਟੱਚ ਵੁੱਡ, ਪੈਸਾ ਪ੍ਰਾਇਓਰਿਟੀ ਨਹੀਂ ਰੱਖੀ ਕਦੀ ਵੀ।
ਹੂੰ
ਅੱਛਾ ਕੰਮ ਆ ਜਾਵੇ, ਲੋਕ ਕਹਿ ਦੇਣ ਯਾਰ ਅੱਛਾ ਕੰਮ ਕੀਤਾ ਸੀ, ਤਾਂ ਉਹ ਚੀਜ਼ ਖੁਸ਼ੀ ਹੋ ਜਾਂਦੀ ਹੈ। ਤਾਂ ਕਰਕੇ ਮੈਂ ਥੋੜ੍ਹਾ ਜਿਹਾ ਗਾਣੇ ਵੀ ਆਰਾਮ ਨਾਲ ਮਜ਼ੇ ਨਾਲ ਕਰਦਾ, ਆਪਣੇ ਹਿਸਾਬ ਨਾਲ ਕਰਦਾ ਹਾਂ, ਕਿਉਂਕਿ ਮੈਨੂੰ ਰੈਟ ਰੇਸ 'ਚ ਪੈਣ ਦਾ ਉੱਦਾਂ ਵੀ ਹੈ ਨਹੀਂ ਕਦੀ ਕਿ ਮੈਨੂੰ ਲੱਗੇ ਕਿ ਯਾਰ ਨਹੀਂ ਮੇਰਾ ਗਾਣਾ ਨਹੀਂ ਆਉਣ ਡਿਆ, ਮੈਨੂੰ ਹਰ ਦੂਜੇ ਮਹੀਨੇ ਗਾਣਾ ਕੱਢਣਾ ਚਾਹੀਦਾ। ਮੈਨੂੰ ਫੀਲ ਹੀ ਨਹੀਂ ਹੋਇਆ ਕਦੀ ਮੈਨੂੰ, ਕਿਉਂਕਿ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਨਾਲ ਵਧੀਆ ਕੰਮ ਚੱਲੀ ਜਾਂਦਾ, ਸਹੀ ਚੱਲੀ ਜਾਂਦਾ ਸਿਸਟਮ। ਜਦੋਂ ਮੈਨੂੰ ਲੱਗਦਾ ਆ ਕਿ ਹਾਂ ਯਾਰ ਹੁਣ ਕੰਮ ਕਰਨਾ ਚਾਹੀਦਾ ਜਾਂ ਆਹ ਰਿਲੀਜ਼ ਕਰ ਸਕਦੇ, ਜਿੱਦਾਂ ਹੁਣ ਮੈਂ ਚਾਰ ਕੁ ਗਾਣੇ ਕੀਤੇ ਆ, ਅਤੇ ਉਹ ਫਿਰ ਸ਼ਾਇਦ ਉਹ 'ਚ ਕੰਪਲੇਂਟ ਵੀ ਸਾਰਿਆਂ ਦੀ ਲੱਥੂਗੀ ਔਰ ਮੈਨੂੰ ਵੀ ਖੁਸ਼ੀ ਮਿਲੂਗੀ।
ਹੂੰ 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 ਜੀ ਜੀ
मैं एक चीज़ और ऐड करूँ मैं, युवराज जो है ना, राज पाजी जो है,
ਅਰੇ ਭਾਜੀ yuvraj ਵੀ ਬੋਲ ਸਕਦਾ।
yuvraj पाजी जो है, जिस फिल्म में काम करते हैं सुपर हिट हो जाती है।
ਔਰ
क्या बात है, ਬਿਲਕੁਲ ਬਿਲਕੁਲ।
ਬਿਲਕੁਲ, ਇਹੀ ਰੀਜ਼ਨ ਹੈ gudiya ਚ ਇਹਨਾਂ ਨੂੰ ਲਿਆ।
यस यस।
ਅੱਛਾ, ਆਪਣੇ ਕਰੈਕਟਰ ਚੋਂ ਮਤਲਬ ਟ੍ਰੇਲਰ ਚ ਆਪਾਂ ਜਿੰਨਾ ਕੁ ਦੇਖਿਆ, ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਅਗਰ ਉਹ 'ਚ ਕੋਈ ਇੱਕ ਚੀਜ਼ ਪਿਕ ਕਰਨੀ ਹੋਏ, ਤੁਸੀਂ ਕੀ ਕਰੋਗੇ ਦੋਵੇਂ ਜਾਣੇ? ਰੀਅਲ ਲਾਈਫ ਦੇ ਵਿੱਚ ਵੀ ਉਹਨੂੰ ਅਗਰ ਪਿਕ ਕਰਨਾ ਕੁਝ ਉਹਦੇ ਚੋਂ, gudiya ਪਹਿਲੇ ਦੱਸੇ।
ਖੂਨ ਚੂਸਣ ਦੀ ਸ਼ਕਤੀ। ਨਹੀਂ ਨਹੀਂ, ਦੂਰੋਂ ਹੀ।
ਮੈਜਿਕ ਜਿਹੜਾ ਹੈ ਉਹ ਕਿਤੋਂ ਵੀ ਉੱਡ ਕੇ ਆ ਜਾਂਦੀ ਹੈ।
ਹਾਂ, ਉੜਨ ਵਾਲਾ ਐਕਚੁਅਲੀ ਉਹਦੀ ਹਾਂ, ਜਿਹੜਾ ਉੜਨ ਵਾਲਾ ਸਿਸਟਮ।
I want that magic ਕਿ ਮੈਨੂੰ ਮੈਜਿਕ ਚਾਹੀਦਾ ਰੀਅਲ ਲਾਈਫ 'ਚ, ਮੈਂ ਕਿਤੇ ਵੀ ਜਾਵਾਂ, ਮੈਨੂੰ ਕੋਈ ਚੀਜ਼ ਕਿਸੇ ਚੀਜ਼ ਦੀ ਲੋੜ, ਮੈਂ ਉੱਡ ਕੇ ਹੀ ਚਲ ਜਾ। ਸੋ ਉਹ ਚੀਜ਼ ਮੈਨੂੰ ਚਾਹੀਦੀ ਆ।
ਤੇ ਯੁਵਰਾਜ?
ਮੈਂ ਉਹੀ ਸੋਚ ਰਿਹਾ ਯਾਰ, ਮੈਨੂੰ ਉਸ ਕਰੈਕਟਰ ਚੋਂ ਕੀ ਚਾਹੀਦਾ, ਕਿਉਂਕਿ ਆਲਮੋਸਟ ਉੱਦਾਂ ਦਾ ਹੀ ਆ ਮੈਂ।
ਸਿਮਿਲਰ ਹੀ ਹੈ, ਉਹ ਤਾਂ ਬਹੁਤ ਇਨੋਸੈਂਟ।
कि आपको उस करेक्टर में से अगर कुछ अपने लिए चाहिए तो क्या चाहिए, क्या अच्छा
अपने लिए पर्सनली चाहिए तो क्या
ਆਪ
लगा आपको करेक्टर
चाहिए?
ਬਤਾ ਦੋ ਅਗਰ ਆਪਕੋ ਕੁਝ।
में सबसे अच्छा?
अच्छा अच्छा।
फैमिली तो ऑफकोर्स वही कह रहे हैं, सब कुछ है, मैच ही हो रहा है सब कुछ,
फैमिली है, वही तो कह रहा हूँ, टचवुड सब कुछ है, कुछ कमी लगी नहीं रही कि मेरे को उसमें से कुछ चाहिए।
हाँ
ऑलमोस्ट वो yuvraj hans ਵਾਲਾ ਸਿਸਟਮ ਹੀ ਆ, ਥੋੜਾ ਜਿਹਾ ਲੱਗ ਗਿਆ, ਮਤਲਬ ਉੱਥੋਂ ਆਪਣੇ ਫਾਦਰ ਨਾਲ ਇੰਨਾ ਰੂਡ ਨਹੀਂਗਾ, ਬਟ ਉਹ ਫਿਲਮ 'ਚ ਹੈਗਾ ਥੋੜਾ ਜਿਹਾ, ਬਾਕੀ ਮੈਨੂੰ ਲੱਗਦਾ
हाँ हाँ हाँ।
सब कुछ ही ਲੈ ਲੋਗੇ ਉਹ ਸਭ ਕੁਝ ਹੀ
ਜਦੋਂ ਬੱਚ ਹਾਂ,
ਲਿਆ ਹੋਇਆ ਆਲਰੇਡੀ।
ਉਸ ਕਰੈਕਟਰ ਦਾ ਲਿਆ ਹੋਇਆ।
ਜਦੋਂ ਬੱਚਾ ਕਈ ਵਾਰ ਜ਼ਿੱਦ ਕਰਦਾ, ਤੁਸੀਂ ਕੀਤਾ ਕਦੀ ਸਰ ਦੇ ਕੋਲੋਂ ਜ਼ਿੱਦ, ਆਪਣੇ ਪਾਪਾ ਕੋਲੋਂ ਕਿਸੇ ਚੀਜ਼ ਲਈ?
ਨਹੀਂ, ਡੈਡ ਸਾਹਮਣੇ ਤਾਂ ਨਹੀਂ, ਉਹ ਤਾਂ ਸਗੋਂ ਹੁਣ ਹਜੇ ਵੀ ਕਹਿੰਦੇ ਯਾਰ ਤੁਸੀਂ ਮੇਰੇ ਨਾਲ ਜ਼ਿੱਦ ਤਾਂ ਕਰਿਆ ਕਰੋ ਕਦੀ, ਬੱਚਿਆਂ ਵਾਂਗੂ ਕਦੀ ਮੰਗਿਆ ਤਾਂ ਕਰੋ ਚੀਜ਼ਾਂ ਕਿ ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਹਾਂ, ਮਾਵਾਂ ਨਾਲ, ਮਾਂ ਮੇਰੀ ਜਿਹੜੀ ਆ ਉਹਦੇ ਨਾਲ ਤਾਂ ਪੱਕਾ ਮੈਨੂੰ ਜਦੋਂ ਕੋਈ ਚੀਜ਼ ਲੈਣੀ ਹੁੰਦੀ ਸੀ, ਇੱਕ ਮਹੀਨੇ ਪਹਿਲਾਂ ਰੋਣਾ ਸ਼ੁਰੂ ਕਰਨਾ ਪੈਂਦਾ ਹੁੰਦਾ ਸੀਗਾ, ਚਾਹੇ ਉਹ ਕੋਈ ਖਿਡੌਣਾ ਜਾਂ ਕੋਈ ਵੀ ਚੀਜ਼ ਲੈਣੀ ਆ, ਫਿਰ ਇੱਕ ਮਹੀਨੇ ਪਹਿਲਾਂ ਉਹਦੀ ਭੂਮਿਕਾ ਬੰਨ੍ਹਣੀ ਪੈਂਦੀ ਆ, ਫਿਰ ਮਾਂ ਦੀਆਂ ਤਾਰੀਫਾਂ ਕਰਨੀਆਂ, ਮੰਮੀ ਯਾਰ ਸੂਟ ਬੜਾ ਵਧੀਆ ਤੁਹਾਡਾ, ਬੜੇ ਸੋਹਣੇ ਲੱਗ ਰਹੇ। ਮੇਰੀ ਮੰਮੀ ਵਿਚਾਰੀ ਇਮੋਸ਼ਨਲ ਜਿਹੀ, ਫਿਰ ਉਹਨੇ ਖੁਸ਼ ਹੋ ਕੇ ਪੈਸੇ ਦੇ ਦੇਣੇ ਸਾਨੂੰ। ਜਾਂ ਫਿਰ ਮਾਂ ਨਾਲ ਜ਼ਿੱਦ ਵੀ ਕਰ ਲੈਂਦੇ ਸੀ ਅਸੀਂ, ਡੈਡੀ ਜੀ ਨਾਲ ਥੋੜ੍ਹਾ ਜਿਹਾ ਫਿਰ ਇੱਕ ਐਕਚੁਅਲੀ ਜਿਹੜਾ ਸਾਡਾ ਬਚਪਨ ਦਾ ਟਾਈਮ ਸੀਗਾ, ਉਹ ਮੋਸਟਲੀ ਡੈਡੀ ਜੀ ਇੰਨਾ ਜ਼ਿਆਦਾ ਬਿਜ਼ੀ ਸੀਗੇ, ਘਰ ਇੱਕ ਘੱਟ ਹੀ ਮੈਨੂੰ ਇੰਟਰਵਿਊ 'ਚ ਵੀ ਦੱਸ ਦਿੰਦੇ, ਕਹਿੰਦੇ ਮੈਂ ਤੁਹਾਨੂੰ ਇੱਦਾਂ ਨਹੀਂ ਵੱਧਦੇ ਦੇਖਿਆ, ਇੱਦਾਂ ਵੱਧਦੇ ਦੇਖਦਾ ਕਿ ਜਦੋਂ ਰਾਤੀ ਆਉਣਾ ਸੁੱਤੇ ਹੋਣਾ ਤੁਸੀਂ, ਸਵੇਰੇ ਜਾਣਾ ਸੁੱਤੇ ਹੋਣਾ, ਫਿਰ ਰਾਤੀ ਆਉਣਾ, ਮਤਲਬ ਐਸੇ ਦੇਖਿਆ ਬੜਤੇ ਹੋਏ, ਐਸੇ ਦੇਖਾ ਹੀ ਨਹੀਂ ਮੈਨੇ।
ਹੂੰ
ਤਾਂ ਕਰਕੇ ਫਿਰ ਉਹ ਰਿਦਾਨ ਨਾਲ ਬਹੁਤ ਇੰਜੋਏ ਕਰਦੇ ਆ ਜਾਂ ਉਹਨਾਂ ਚੀਜ਼ਾਂ ਨਾਲ ਕਰਦੇ ਆ। ਸੋ ਮਾਂ ਨਾਲ ਹੀ ਜ਼ਿੱਦ ਹੋਈ ਜ਼ਿਆਦਾ ਤਾਂ।
ਜੀ, ਹੁਣ ਤੁਸੀਂ ਉਹ ਚੀਜ਼ਾਂ ਫੀਲ ਕਰਦੇ ਹੋ ਜਿੱਦਾਂ ਤੁਸੀਂ ਆਪਣੇ ਬੇਟੇ ਦੀ ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਦੇਖਿਆ ਕਿ ਬਹੁਤ ਧਿਆਨ ਰੱਖ ਰਹੇ ਸੀ ਕਿੱਥੇ ਜਾ ਰਿਹਾ, ਕਿੱਥੇ ਆ ਰਿਹਾ।
ਹਾਂ, ਹੂੰ ਹੂੰ ਹਾਂ ਹੂੰ
ਤੁਸੀਂ ਆਪਣੇ ਛੋਟੇ ਹੁੰਦੇ ਪਾਪਾ ਦੇ ਨਾਲ ਕਿਸੇ ਇਵੈਂਟ ਤੇ, ਕਿਸੇ ਸ਼ੋਅ ਤੇ ਜਾਂਦੇ ਸੀ ਤੇ ਉਹ ਤੁਹਾਡੇ ਨਾਲ ਕਿੱਦਾਂ ਟਰੀਟ ਕਰਦੇ ਸੀ, ਹੁਣ ਸੇਮ ਚੀਜ਼ ਤੁਸੀਂ ਆਪਣੇ ਬੱਚੇ ਦੇ ਨਾਲ ਕਰਦੇ ਹੋ, ਯਾਦ ਆਉਂਦੀਆਂ ਚੀਜ਼ਾਂ?
ਹਾਂ ਹਾਂ ਬਿਲਕੁਲ। ਉਹ ਉਹਨਾਂ ਤੋਂ ਹੀ ਆਈਆਂ ਇਹ ਚੀਜ਼ਾਂ ਜੀ। ਬੱਚਾ ਘਰੋਂ ਹੀ ਸਿੱਖਦਾ ਹਰ ਚੀਜ਼, ਵੱਡਾ ਵੀ ਹੋ ਜਾਂਦਾ ਬਟ ਉਹਦੇ ਘਰ ਦਾ ਇਨਫਲੂਐਂਸ, ਉਹਦੇ ਫਾਦਰ ਦਾ, ਉਹਦੇ ਮਦਰ ਦਾ, ਉਹ ਜੋ ਗੱਲਾਂ ਬਚਪਨ ਤੋਂ ਸਿਖਾਈਆਂ ਜਾਂਦੀਆਂ ਉਹਨਾਂ ਨੂੰ ਜਾਂ ਦੇਖਦਾ ਹੁੰਦਾ, ਉਹ ਗ੍ਰੈਬ ਕਰਕੇ ਫਿਰ ਉੱਦਾਂ ਦੀ ਨੇਚਰ ਹੋ ਜਾਂਦੀ ਉੱਦਾਂ ਦੀ,
ਬਿਲਕੁਲ। ਹੂੰ
अभी हमारी यही बात हो रही थी
ਹੂੰ
ਹਨਾ। ਆਪਣੀ ਅੰਦਰ ਇਹੀ ਗੱਲ, ਇੱਥੇ ਇਹੀ ਗੱਲ ਹੋ ਰਹੀ ਸੀ।
अग्रज को लेके। हाँ, अग्रज को लेके हो।
ਹਾਂ, ਅਗਰਜ ਕੋ ਲੈ ਕੇ ਭਾਜੀ ਦੇ ਬੇਟਾ ਵੀ ਬਹੁਤ, ਮੈਂ ਉਹੀ ਕਹਿ ਰਿਹਾ ਸੀ ਭਾਜੀ ਬਹੁਤ ਉਹ ਪਿਆਰਾ ਬੱਚਾ ਆ।
ਓਕੇ। ਹੂੰ
ਕਹਿੰਦੇ ਨਹੀਂ ਭਾਜੀ thank you. ਮੈਂ ਕਿਹਾ ਭਾਜੀ ਉਹ ਪਿਆਰਾ ਇਸ ਲਈ ਹੈ ਕਿਉਂਕਿ ਤੁਸੀਂ ਉਹਨੂੰ ਅਪਬ੍ਰਿੰਗਿੰਗ ਬਹੁਤ ਅੱਛੀ ਦਿੱਤੀ ਆ।
ਹੂੰ
ਸੋ ਸਾਨੂੰ ਟੱਚਵੁੱਡ ਲੱਕੀਲੀ ਪੇਰੈਂਟਸ ਅੱਛੇ ਮਿਲੇ ਸੀਗੇ ਔਰ ਹੁਣ ਉਹਨਾਂ ਨੇ ਸਾਡਾ ਬਹੁਤ ਧਿਆਨ ਰੱਖਿਆ, ਹਜੇ ਵੀ ਰੱਖਦੇ ਆ। ਹਜੇ ਵੀ ਮਾਂ ਮੇਰੀ ਫੋਨ ਕਰਕੇ ਪੁੱਛਦੀ ਰਹਿੰਦੀ ਤੂੰ ਠੀਕ ਆ, ਖਾਣਾ ਖਾਧਾ? ਪਾਪਾ ਪੁੱਛਦੇ ਬੇਟਾ ਆਲ ਓਕੇ ਸਭ, ਕੋਈ ਇੱਦਾਂ ਦੀ ਟੈਨਸ਼ਨ ਤਾਂ ਨਹੀਂ ਹੈ ਨਾ। ਸੋ ਉਹ ਔਰ ਫੈਮਿਲੀ ਵੈਲਿਊਜ਼ ਮੈਂ ਆਪਣੇ ਫਾਦਰ ਤੋਂ ਬਹੁਤ ਸਿੱਖਿਆ ਜੀ। ਸਿਰਫ ਸਾਡੇ ਲਈ ਨਹੀਂ, ਉਹਨਾਂ ਨੇ ਬਾਕੀ ਸਾਰਿਆਂ ਨੂੰ ਵੀ, ਆਪਣੇ ਬ੍ਰਦਰਸ ਨੂੰ, ਆਪਣੀ ਸਿਸਟਰਸ ਨੂੰ, ਉਹਨਾਂ ਦੇ ਬੱਚਿਆਂ ਨੂੰ ਇੱਦਾਂ ਰੱਖਿਆ ਹਮੇਸ਼ਾ ਪਿਆਰ ਨਾਲ, ਆਪਣੇ ਬੱਚਿਆਂ ਤੋਂ ਵੀ ਵੱਧ ਕੇ ਕਰਦੇ ਆ ਉਹਨਾਂ ਨਾਲ।
ਹੂੰ
ਸੋ ਉਹ ਜ਼ਰੂਰੀ ਵੀ ਆ ਜੀ, ਆਪਣਿਆਂ ਦਾ ਤਾਂ ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ ਲਾਈਫ 'ਚ, ਕਿਉਂਕਿ ਆਪਣੇ ਤਾਂ ਆਪਣੇ ਹੋਤੇ ਹੈ।
फिल्म में भी फैमिली फैमिली
ਤੇ ਤਾਂ
ਹਾਂ ਹਾਂ, ਫਿਲਮ 'ਚ ਵੀ
फिल्म में भी जो ऐसा ही है कि जो है फैमिली का एक यूनिटी दिखाई है।
ਜੋ ਫੈਮਿਲੀ ਦੀ ਯੂਨਿਟੀ ਜਦੋਂ ਹੁੰਦੀ ਆ ਨਾ, ਫੇਰ ਕੀ ਹੁੰਦਾ ਉਹ ਸਿਸਟਮ ਆ।
ਜੀ, ਇੱਕ ਫੈਮਿਲੀ ਮੂਵੀ ਹੈ ਤੇ ਅੱਜ ਕੱਲ੍ਹ ਦੀ ਅਗਰ ਆਪਾਂ ਜਨਰੇਸ਼ਨ ਨੂੰ ਦੇਖੀਏ ਤਾਂ ਬਹੁਤ ਦੂਰ ਹੁੰਦੇ ਜਾ ਰਹੇ ਕਿਤੇ ਨਾ ਕਿਤੇ, ਸਾਰੇ ਆਪਣੇ ਆਪਣੇ ਰੂਮਸ ਹੁੰਦੇ ਆ, ਆਪਣੇ ਆਪਣੇ ਫੋਨਾਂ ਤੇ ਹੁੰਦੇ ਆ।
ਹੂੰ ਹੂੰ
ਇਸ ਚੀਜ਼ ਨੂੰ ਤੁਸੀਂ ਮਤਲਬ ਕਿੱਦਾਂ ਦੇਖਦੇ ਹੋ ਕਿ ਜਿੱਥੇ ਇੱਕ ਪਾਸੇ ਦੁਨੀਆ ਹਨਾ ਤਰੱਕੀ ਕਰ ਰਹੀ ਹੈ, ਅੱਗੇ ਵਧ ਰਿਹਾ ਹੈ, ਟੈਕਨੋਲੋਜੀ ਅੱਗੇ ਜਾ ਰਹੀ ਹੈ, ਉੱਥੇ ਕਿਤੇ ਨਾ ਕਿਤੇ ਰਿਸ਼ਤਿਆਂ ਦੇ ਵਿੱਚ ਕਿੰਨੀ ਜ਼ਿਆਦਾ ਦੂਰੀਆਂ ਆ ਗਈ ਹੈ, ਸਿਰਫ ਉਹ ਇੱਕ ਫੋਟੋਜ਼ ਦੇ ਲਈ ਜਾਂ ਫਿਰ ਇੱਕ ਵੀਡੀਓਜ਼ ਦੇ ਲਈ ਰਹਿ ਗਈ ਉਹ ਚੀਜ਼ਾਂ।
ਉਸ ਮੈਨੂੰ ਲੱਗਦਾ ਉਸ 'ਚ ਕਸੂਰ ਸਿਰਫ ਜਨਰੇਸ਼ਨ ਦਾ ਨੀਗਾ, ਉਸ 'ਚ ਕਸੂਰ ਮਾਂ ਪਿਓ ਦਾ ਵੀ ਆ।
ਹੂੰ
ਸੌਰੀ ਬਟ ਜਿੱਦਾਂ ਹੁਣ ਮੈਂ ਦੇਖਦਾ ਅੱਜ ਕੱਲ੍ਹ ਕੀ ਕਰਦੇ ਆ, ਬੱਚਾ ਰੋਣੋਂ ਨਹੀਂ ਹਟ ਰਿਹਾ, ਚੱਕ ਕੇ ਉਹਨੂੰ ਆਈਪੈਡ ਫੜਾ ਦਿਓ।
ਹੂੰ
ਬੱਚਾ ਰੋਣੋਂ ਨਹੀਂ ਹਟ ਰਿਹਾ, ਉਹਨੂੰ ਆਈਫੋਨ ਫੜਾ ਦਿਓ, ਜਾਂ ਮਤਲਬ ਕੋਈ ਵੀ ਫੋਨ, not only iPhone, ਕੁਛ ਵੀ ਫੜਾ ਦਿਓ। ਅੱਛਾ, ਆਪ ਵੀ ਫੋਨ 'ਤੇ ਲੱਗ ਜਾਣਾ, ਬੱਚੇ ਨੇ ਵੀ ਲੱਗ ਜਾਣਾ, ਮਾਂ ਨੇ ਵੀ ਲੱਗ ਜਾਣਾ। ਜਦ ਤੁਸੀਂ ਉਹਨਾਂ ਟਾਈਮ ਹੀ ਨਹੀਂ ਸਪੈਂਡ ਕਰ ਰਹੇ ਹੋ, ਜਦੋਂ ਉਹਦੇ ਨਾਲ ਤੁਸੀਂ ਉਹ ਰਿਸ਼ਤਾ ਹੀ ਨਹੀਂ ਡਿਵੈਲਪ ਕਰ ਪਾਏ ਆਪਣੀ ਔਲਾਦ ਨਾਲ, ਫਿਰ ਅਗਲੇ ਨੂੰ ਤਾਂ ਫਿਰ ਇੱਕ ਸਰਟਨ ਏਜ ਆਉਂਦੀ, ਉਹ ਕਹਿੰਦਾ ਫਿਰ ਮੈਨੂੰ ਇੰਡੀਪੈਂਡੈਂਟ ਰਹਿਣ ਦਿਓ, ਹੈ ਨਾ।
ਹੂੰ ਹੂੰ
ਉਹ ਚੀਜ਼ਾਂ ਸਾਨੂੰ ਬੇਸਿਕਸ ਜਿਹੜੇ ਸਾਡੇ ਬੱਚਿਆਂ ਬੇਸ ਜਿਹੜਾ ਨਾ, ਉਹ ਮਾਂ ਪਿਓ ਨੂੰ ਧਿਆਨ ਰੱਖਣਾ ਪੈਣਾ ਉਸ ਚੀਜ਼ ਦਾ ਕਿ ਅਸੀਂ ਆਪਣੇ ਬੱਚੇ ਨੂੰ ਉੱਦਾਂ ਦਾ ਬਣਾਉਣਾ, ਮੈਂ ਉਹਦੇ ਖਿਲਾਫ ਨਹੀਂਗਾ, ਟੈਕਨੋਲੋਜੀ ਆਉਣਾ ਚਾਹੀਦਾ ਸਾਨੂੰ, but there should be a time limit ਬੱਚਿਆਂ ਲਈ।
ਹੂੰ
ਜਿੱਦਾਂ ਅਸੀਂ ਰਿੱਧੂ ਲਈ ਰੱਖਿਆ ਹੋਇਆ, ਰਿਦਾਨ ਲਈ, ਮੇਰੇ ਲਈ, ਮਿਜ਼ਰਾਬ ਤਾਂ ਬਹੁਤ ਛੋਟੀ ਆ, ਉਹਦੇ ਲਈ ਅੱਧਾ ਘੰਟਾ ਤੋਂ 15 ਮਿੰਟ ਤੋਂ ਲੈ ਕੇ ਅੱਧਾ ਘੰਟਾ ਹੁੰਦਾ ਪੂਰੇ ਦਿਨ 'ਚ ਕਿ ਆਹ ਤੇਰਾ ਆਈਪੈਡ ਟਾਈਮ ਹੈ, ਹਨਾ। ਉਸ ਤੋਂ ਬਾਅਦ ਫਿਰ ਮੈਂ ਖੇਡਦਾ ਰਹਿੰਦਾ ਹੁੰਦਾ, ਮਾਨਸੀ ਲੱਗੀ ਰਹਿੰਦੀ। ਸਾਨੂੰ ਖੁਦ ਨੂੰ ਇਨਵੋਲਵ ਹੋਣਾ ਪੈਣਾ ਬੱਚਿਆਂ ਨਾਲ, ਬੱਚਿਆਂ ਨਾਲ ਬੱਚਾ ਬਣਨਾ ਪੈਣਾ। ਆਪਾਂ ਕੰਮ 'ਚ ਇੰਨਾ ਬਿਜ਼ੀ ਹੋ ਗਏ ਆ ਲਾਈਫ ਸਾਰਿਆਂ ਦੀ ਕਿ ਕੰਮ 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 ਕੰਮ, ਫੋਨ 'ਤੇ ਵੀ ਕੰਮ, ਇੱਥੇ ਵੀ ਕੰਮ, ਉੱਥੇ ਵੀ ਕੰਮ, ਬਟ ਆਪਾਂ ਉਹ ਵੈਲਿਊਜ਼ ਫੈਮਿਲੀ ਦੀਆਂ ਭੁੱਲ ਚੁੱਕੇ।
ਜੀ
ਮਤਲਬ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਟ ਕੁਛ ਮੈਂ ਤੁਹਾਡੇ ਜਵਾਬ ਦਾ ਤਾਂ ਉਹ ਜਵਾਬ ਦੇ ਰਿਹਾ ਸਵਾਲ ਦਾ ਕਿ ਇਹ ਚੀਜ਼ ਪੇਰੈਂਟਸ ਨੂੰ ਵੀ ਸੋਚਣਾ ਚਾਹੀਦਾ ਕਿ ਸਾਡੇ ਬੱਚੇ ਸਾਡੇ ਤੋਂ ਦੂਰ ਕਿਉਂ ਜਾ ਰਹੇ ਆ, what's the reason behind it.
ਬਿਲਕੁਲ ਜੀ, ਫੇਅਰ ਇਨਫ।
So ਥੋੜ੍ਹਾ ਜਿਹਾ ਮਾਪਿਓ ਤੁਸੀਂ ਵੀ ਸਿਆਣੇ ਹੋ ਜਾਓ ਹੁਣ।
ਅੱਛਾ, ਅਗਰ ਬੱਚਿਆਂ ਦੀ ਗੱਲ ਹੋ ਰਹੀ ਹੈ, ਤੁਹਾਡੇ ਬੱਚੇ ਨੇ ਤੁਹਾਡੀ ਪੇਂਟਿੰਗ ਬਣਾਈ ਸੀ, ਬਹੁਤ ਸੋਹਣੀ ਸੀ ਉਹ।
ਹਾਂ, ਰਿਦਾਨ ਨੇ, ਹਾਂਜੀ।
ਮੈਂ ਵੀਡੀਓ ਦੇਖੀ।
ਉਹ ਕੱਲ ਵੀ ਬਣਾਇਆ ਥਾ ਉਸਨੇ, ਕੱਲ ਵੀ ਇੱਥੇ ਆਫਿਸ 'ਚ ਆਇਆ, ਉਹਨੇ ਮੂੰਹ ਬਣਾ ਕੇ ਏਡੇ ਏਡੇ ਚੌੜੇ ਚੌੜੇ ਦੰਦ ਬਣਾ ਕੇ ਕਹਿੰਦਾ ਪਾਪਾ। ਮੈਂ ਕਿਹਾ ਇਹ ਕਿੱਥੋਂ ਪਾਪਾ ਹੋਏ? ਪਾਪਾ ਕੇ ਦਾੰਤ ਕਹਿੰਦਾ। ਮੈਂ ਕਿਹਾ ਠੀਕ ਹੈ, ਡਨ।
ਹੁਣ ਤੁਸੀਂ ਗਾਣਾ ਸੁਣਾਓ, ਤੁਸੀਂ ਕਿਹਾ ਸੀ ਨਾ। ਮੈਂ ਜਿੰਨਾ ਜਿਹੜਾ ਮਰਜ਼ੀ ਸੁਣਾ ਦਿਓ, ਤੁਹਾਡੇ ਸਾਰੇ ਗਾਣੇ ਵਧੀਆ।
ਹਾਂ, ਕਿਹੜਾ ਗਾਣਾ ਸੁਣਨਾ ਦੱਸੋ, ਜਿਹੜਾ ਮਰਜ਼ੀ। ਵਾਹ, ਇਹੀ ਸੁਣਨਾ ਸੀ ਮੈਂ। ਫਿਲਮ ਦਾ ਹੀ ਸੁਣਾਉਂਦਾ ਫਿਰ ਮੈਂ ਤੁਹਾਨੂੰ। ਹਾਸਾ ਬੁੱਲੀਆਂ ਚੋਂ ਡੁੱਲੇ ਜਿਵੇਂ ਚਾਸ਼ਨੀ, ਰੰਗ ਅੱਖਾਂ ਦਾ ਏ ਅੰਬਰ ਏ ਕਾਸ਼ਨੀ, ਤੇਰੇ ਬਿਨਾਂ ਕੁਝ ਦਿਸਦਾ ਵੀ ਖਾਸ ਨੀ, ਕੈਸੀ ਰੱਬ ਨੇ ਕਰੀ ਹੈ ਕਲਾਕਾਰੀਆਂ, ਹੋ ਯਾਰਾ ਕਿਤੇ ਦਿਲ ਨਾ ਲੱਗੇ, ਐਸੀ ਤੇਰੇ ਨਾਲ ਲੱਗੀਆਂ ਨੇ ਯਾਰੀਆਂ, ਹੋ ਯਾਰਾ ਕਿਤੇ ਦਿਲ ਨਾ ਲੱਗੇ, ਐਸੀ ਤੇਰੇ ਨਾਲ ਲੱਗੀਆਂ ਨੇ ਯਾਰੀਆਂ।
Very nice, clapping.
ਸ਼ੁਕਰੀਆ ਜੀ।
ਤੇ ਆਮ ਸ਼ੋਰ 24 ਤਰੀਕ ਨੂੰ ਫਿਲਮ ਸਾਰੇ ਜਾਣੇ ਆਪਣੇ ਫੈਮਿਲੀ ਐਂਡ ਫਰੈਂਡਸ ਨਾਲ ਜਾਣਗੇ, ਸੁਪਰ ਡੁਪਰ ਹਿੱਟ ਹੋਏਗੀ, ਤਾਂ ਅਸੀਂ ਫੇਰ ਤੁਹਾਨੂੰ ਦੁਬਾਰਾ ਮਿਲਾਂਗੇ। Thank you so much.
Thank you ਜੀ, thank you. 24 ਤਰੀਕ ਨੂੰ ਜ਼ਰੂਰ ਜਾਇਓ ਸਾਰੇ ਜਾਣੇ ਪਲੀਜ਼।